ਕੀ ਹਾਲ ਆ ਵੀਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਣੇ ਸਤਿਕਾਰਯੋਗ ਬਾਬਾ ਅਮਰ ਸਿੰਘ ਜੀ ਲੋਪੋ ਵਾਲੇ, ਉਹ ਵੀਰੇ ਹੜ੍ਹ ਪੀੜਤਾਂ ਦੀ ਮਦਦ ਕਰਨਾ ਚਾਹੁੰਦੇ ਨੇ, ਜਿਵੇਂ ਤੂੜੀ ਹੋ ਗਈ, ਹਰਾ ਚਾਰਾ ਹੋ ਗਿਆ। ਜਿੱਥੇ ਵੀ ਵੀਰੇ ਬੰਨ੍ਹ 'ਤੇ ਸੰਗਤ ਬੈਠੀ ਆ, ਜਿਵੇਂ ਰੋਡਾਂ 'ਤੇ ਬੰਨਾਂ 'ਤੇ ਬੈਠੇ ਨੇ, ਉਹ ਫੋਨ ਲਾ ਸਕਦੇ ਆ ਬਈ। ਜਿੰਨੇ ਵੀ ਹਰੇ ਚਾਰੇ ਦੀ, ਤੂੜੀ ਦੀ ਉਹਨਾਂ ਨੂੰ ਲੋੜ ਹੋਊਗੀ, ਬਾਬਾ ਜੀ ਹੁਣੀ ਸੇਵਾਦਾਰ ਪਹੁੰਚਦੇ ਕਰਨਗੇ। ਉਹਨਾਂ ਨੂੰ ਫੋਨ ਲਾ ਦਿਓ ਵੀਰੇ। ਆਪਾਂ ਉਹਨਾਂ ਥੱਲੇ ਨੰਬਰ ਪਾ ਦਿੰਦੇ ਬਾਬਾ ਜੀ ਉਹਨਾਂ ਦੇ, ਜਿੰਨੇ ਵੀ ਉੱਥੇ ਸੇਵਾਦਾਰ ਆ, ਉਹਨਾਂ ਦੇ ਨੰਬਰ ਵੀਰੇ ਥੱਲੇ ਲਿਖ ਦਿੰਦੇ ਆ। ਉਹਨਾਂ ਨੂੰ ਤੁਹਾਨੂੰ ਹਰਾ ਚਾਰਾ, ਤੂੜੀ ਦੀ ਪਹੁੰਚ ਕਰਕੇ ਦੇਣਗੇ ਵੀਰੇ, ਜਿੰਨੇ ਵਜੇ ਤੁਸੀਂ ਜਿੱਥੇ ਕਹੋਗੇ। ਥੱਲੇ ਵੀਰੇ ਆਪਾਂ ਨੰਬਰ ਲਿਖ ਦਿੰਦੇ ਆ, ਉਹਨਾਂ 'ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਹੜ੍ਹ ਪੀੜਤਾਂ ਤੱਕ ਪਹੁੰਚ ਜੇ। ਧੰਨਵਾਦ ਬਾਈ।